ਕਿਤੇ ਨਹੀਂ ਹੈ ਠੀਕ ਵੀ ਹੈ ਨਹੀਂ ਹੈ ਕੁਝ ਨਹੀਂ ਪਤਾਣਾ ਮੰਗਸਟਰ ਵੀ ਨਹੀਂ ਕਹ ਕੇ ਜਿੱਥੇ ਕਿਤੇ ਵੀ ਹੋਇਆ ਠੀਕ ਠਾਕ ਸਹੀ ਇਸਲਾਮਤ ਸਨ ਬਸ ਵਾਪਸ ਭੇਜਿਆ ਜਾਇਆ ਨਾ ਸਾਡੇ ਇੱਕ ਵਾਰ ਉਹਨਾਂ ਨਾਲ ਗੱਲ ਕਰਾਈ ਜਾਇਆ ਨਾ ਠੀਕ ਠਾਕ ਵਾਪਸ ਕਰ ਭੇਜਿਆ ਜਾਇਆ ਬਸ ਫਰਜੰਤਾਂ ਨੇ ਸਾਡੇ ਨਾਲੋਂ ਪੈਸੇ ਵੀ ਵਾਧੂ ਲੈਨੇ ਤੇ ਧੋਖਾ ਕੀਤਾ ਹੈ ਇਹ ਕਿਹਾ ਹੈ ਵੀ ਇਹਨਾਂ ਨੇ 16 ਲੱਖ ਲਿਆ ਤੇ ਬਾਕੀ ਡੌਂਕਰਾਂ ਨੂੰ ਵੀ ਦੋਆਇਆ ਇਹਨਾਂ ਨੇ ਫਰਾਂਸ ਗਏ ਸੀ ਪਰ ਇੱਥੋਂ ਉਹਨਾਂ 4 ਸਤੰਬਰ ਦੀ ਫਲਾਈਟ ਸਰਬੀਆ ਵਾਸਤੇ ਉਹ ਇਸੇ ਤਰ੍ਹਾਂ ਕੀ ਗਏ 4 ਸਤੰਬਰ ਨੂੰ ਬੜੇ ਕਿੰਨੇ ਬੱਚੇ ਦੋ ਬੱਚੇ ਬਹੁਤ ਹੀ ਰ ਘਟਾਡੇ ਹਸਬੰਡ ਨਾ ਤੋਂ ਢਿੱਕੋ ਹੀ ਗਏ 2 ਅਕਤੂਬਰ ਸਰਬੀਆ ਚ ਹੋਈ ਹੈ ਕੀ ਗੱਲਬਾਤ ਹੋਈ ਸੀ ਗੱਲਬਾਤ ਇਹ ਹੋਈ ਸੀ ਬਾਸ ਸੁਣਨ ਇਹ ਹੀ ਕਹੇ ਕਿ ਮੈਂ ਚੱਲ ਜਾਣਾ ਆ ਪਹੁੰਚ ਕੇ ਤੁਹਾਨੂੰ ਫੋਨ ਕਰਾਂਗਾ ਸਾਡੀ ਏਜੰਟਾਂ ਨੇ ਵੀ ਇਹੀ ਗੱਲ ਮੁਕਾਈ ਸੀ ਉਸ ਤੋਂ ਬਾਅਦ ਹਜੇ ਤੱਕ ਸਾਲ 1 ਸਾਲ 2 3 ਮਹੀਨੇ ਉੱਪਰ ਹੋ ਗਏ ਨਾ ਕੋਈ ਗੱਲ ਨਾ ਕੋਈ ਫੋਨ ਕੁਝ ਨਹੀਂ ਪਤਾ ਉਹਨਾਂ ਦਾ ਵੀ ਕਿੱਥੇ ਹੈ ਕਿੱਥੇ ਨਹੀਂ ਹੈ ਠੀਕ ਵੀ ਹੈ ਜਾਂ ਨਹੀਂ ਹੈ ਕੁਝ ਨਹੀਂ ਪਤਾ ਉਹਨਾਂ ਕੀ ਮੰਗ ਕੀ ਮੰਗ ਕਰਦੇ ਤੁਸੀਂ ਮੰਗੇ ਸਿਰਫ ਇੰਨੀ ਕਾ ਕਿ ਜਿੱਥੇ ਕਿਤੇ ਵੀ ਹੋ ਹੈ ਠੀਕ ਠਾਕ ਸਹੀ ਸਲਾਮਤ ਸਾਨੂੰ ਬਸ ਵਾਪਸ ਭੇਜਿਆ ਜਾਏ ਉਹਨਾਂ ਨੂੰ ਸਾਡੀ ਇੱਕ ਵਾਰ ਉਹਨਾਂ ਨਾਲ ਗੱਲ ਕਰਾਈ ਜਾਏ ਉਹਨਾਂ ਨੂੰ ਠੀਕ ਠਾਕ ਵਾਪਸ ਘਰ ਭੇਜਿਆ ਜਾਏ ਬਸ 2 ਅਕਤੂਬਰ ਨੂੰ ਦੇਖੀ ਗੱਲ ਹੋਈ ਸੀ ਬਸ ਕਹਿੰਦੇ ਮੈਂ ਠੀਕ ਠਾਕ ਹਾਂ ਮੈਂ ਛਾਂਭ ਰਾਤ ਨੂੰ ਚਲੇ ਜਾਣਾ ਉਸ ਤੋਂ ਬਾਅਦ ਫਿਰ ਕੋਈ ਸੰਪਰਕ ਨਹੀਂ ਹੋਇਆ ਕੋਈ ਸੰਪਰਕ ਨਹੀਂ ਹੋਇਆ ਅੱਜ ਕਿਨਾਂ ਸਮਾਂ ਹੋ ਗਿਆ ਬੇਟੇ ਨੂੰ ਮੁਲਾਕਾਤ ਹੋ 1 ਸਾਲ ਤੇ ਤਿੰਨ ਵੀਡੀਓ ਹੋ ਗਏ ਜੇ ਤੁਸੀਂ ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕਰਦੇ ਹੋ ਬਹੁਤ ਸ਼ਿਕਾਇਤਾਂ ਕੀਤੀ ਕਿਤੇ ਸਾਡੀ ਫਰਿਆਦ ਨਹੀਂ ਸੁਣੀ ਉਨ ਕੀ ਮੰਗ ਕਰਦੇ ਹੋ ਅਈ ਮੰਗ ਕਰਦੇ ਮੇਰੇ ਬੱਚਾ ਜਿੱਥੇ ਵੀ ਹੈ ਠੀਕ ਠਾਕ ਹੈ ਸਾਰੇ ਕੋ ਵਾਪਸ ਭੇਜਿਓ ਮਾਰੇ ਉਹ ਪਹਿਲਾ ਏਜੰਟਾਂ ਨੇ ਸਾਨੂੰ ਕਿਹਾ ਵੀ ਅਸੀਂ ਤਾਂ ਸਿੱਧੇ ਭੇਜਾਂਗੇ ਅਸੀਂ ਇੱਕ ਨੰਬਰ ਤੇ ਦੋ ਨੰਬਰ ਦਾ ਕੰਮ ਨਹੀਂ ਹੈ ਤੇ ਇਹਨਾਂ ਨੇ ਤੁਰਕੀ ਲੈ ਗਏ ਨੇ ਤੁਰਕੀ ਤੋਂ ਗਾਂ ਤੋੜ ਕੇ ਖੜਿਆ ਤੇ ਸਰਵੀਆਂ ਦੇ ਵਿੱਚ ਗੱਲ ਜਿਹੜੀ ਹੋਈ ਆ ਉਸ ਤੋਂ ਬਾਅਦ ਸਾਡੇ ਨਾਲ ਕੋਈ ਗੱਲ ਨਹੀਂ ਹੋਈ ਏਜੰਟਾਂ ਨੇ ਸਾਡੇ ਨਾਲ ਪੈਸੇ ਵੀ ਵਾਧੂ ਲੈਨੇ ਤੇ ਧੋਖਾ ਕੀਤਾ ਕਿੰਨੇ ਪੈਸੇ ਦਿੱਤੇ ਸੋਲਾ ਨੱਕ 16 ਲੱਖ ਲਿਆ ਤੇ ਬਾਕੀ ਡੌਂਕਰਾਂ ਨੂੰ ਵੀ ਦਵਾਇਆ ਇਹਨਾਂ ਨੇ ਹੁਣ ਤਾਂ ਘਰ ਦਾ ਕੰਮ ਹੀ ਕਰੀਦਾ ਹੈ ਪੈਸੇ ਕਰਜ਼ਾ ਚੁੱਕੇ ਭੇਜਿਆ ਸੀ ਹਾਂ ਜੀ ਸਾਰਾ ਕਰਜ਼ਾ ਚੁੱਕੇ ਭੇਜਿਆ ਸੀ ਕੀ ਮੰਗਾ ਥੋੜੀ ਫਿਰ ਸਾਡੀ ਤਾਂ ਮੰਗੇ ਹੀ ਆਪੇ ਬੱਚਾ ਸਾਡਾ ਹੈ ਸਹੀ ਸਲਾਮ ਦਾ ਘਰ ਆ ਜਾਵੇ ਜਿਥੇ ਵਿਹਾਉ ਕਾਲਸ ਸਹੀ ਸਲਾਮ ਦਾ ਆ ਜਵੇ ਅਸੀਂ ਸਰਕਾਰ ਕੋਲੋਂ ਮੰਗ ਇਹ ਹੀ ਕਰਦੇ ਆ ਸਰ ਕੇ ਪ੍ਰੈਜ਼ੈਂਟਾ ਨਾਲ 16 ਲੱਖ ਚ ਗੱਲ ਹੋਈ ਸੀ ਤੇ ਡਾਇਰੈਕਟ ਦੀ ਗੱਲ ਹੋਈ ਡਾਇਰੈਕਟ ਫਰਾਂਸ ਪਿਜਾਮਾ ਗਿਆ ਉਹਨਾਂ ਨੇ ਕੀ ਕਿਹਾ ਹੈ ਤੁਰਕੀ ਤੱਕ ਲੈ ਕੇ ਡਾਇਰੈਕਟ ਗਿਆ ਉਸ ਤੋਂ ਬਾਅਦ ਉਹਨਾਂ ਨੇ ਡੁੰਕੀ ਲਵਾ ਕੇ ਸਰਬੀਆ ਤੱਕ ਸਾਡਾ 2 ਅਕਤੂਬਰ ਦੇ ਲੰਮਸ਼ਾਂ ਗੱਲ ਹੋਈ ਆ ਉਸ ਤੋਂ ਬਾਅਦ ਮੇਰੇ ਭਰਾ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ ਤੇ ਅਸੀਂ ਜਿੰਨੀ ਹੋ ਸਕੇ ਅਸੀਂ ਮਤਲਬ ਕੋਸ਼ਿਸ਼ ਕੀਤੀ ਪ੍ਰਸ਼ਾਸਨ ਤੱਕ ਪਹੁੰਚ ਕਰਨ ਦੀ ਪੁਲਿਸ ਦਾ ਪਰਚਾ ਵੀ ਹੋਇਆ ਜੀ 7 15 ਜੁਲਾਈ ਦਾ ਪਰਚਾ ਹੋ ਚੁੱਕਾ ਜੀ ਪਰ ਕੋਈ ਕਾਰਵਾਈ ਨਹੀਂ ਸਾਨੂੰ ਮਤਲਬ ਕੋਈ ਰਿਜ਼ਲਟ ਨਹੀਂ ਮਿਲਿਆ ਕਿ ਉਸ ਪਰਚੇ ਦਾ ਕੋਈ ਨਤੀਜਾ ਸਾਨੂੰ ਹਜ ਤੱਕ ਕੋਈ ਨਜ਼ਰ ਨਹੀਂ ਆ ਰਿਹਾ ਅਸੀਂ ਪ੍ਰਸ਼ਾਸਨ ਅਗੇ ਇਹੀ ਮੰਗ ਕਰਦੇ ਆ ਕਿ ਉਹਨਾਂ ਏਜੰਟਾਂ ਤੇ ਵੀ ਨਾਥ ਪਾਈ ਜਾਵੇ ਜੋ ਉਹ ਉਹ ਕਰਾਇਮ ਕਰਕੇ ਵੀ ਘੁਮ ਰਿਹਾ ਤੇ ਅਸੀਂ ਇੰਨੇ ਮੁਸ਼ਕਿਲ ਦੇ ਹਾਲਾਤਾਂ ਵਿੱਚ ਵੀ ਇੰਨਾ ਲੋਨ ਲੈ ਸਾਰਾ ਲੋਨ ਹੀ ਆਈ ਸਾਡਾ ਤੇ ਅਸੀਂ 3 ਲੱਖੋਂ ਤੱਕ ਵਿਆਜ ਭਰ ਚੁੱਕੇ ਆ ਜੀ ਤੇ ਅਸੀਂ ਮੰਗ ਇਹੀ ਕਰਦੇ ਪ੍ਰਸ਼ਾਸਨ ਤੋਂ ਕਿ ਜਲਦੀ ਜਲਦੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਸਾਡਾ ਭਰਾ ਹਰ ਤੱਕ ਪਹੁੰਚਾਇਆ ਜਾਵੇ ਤੁਹਾਡੇ ਬ੍ਰਦਰ ਦੇ ਕਿੰਨੇ ਬੱਚੇ ਦੋ ਬੱਚੇ ਛੋਟੇ ਛੋਟੇ ਬੱਚੇ ਆ ਜੀ ਸਰਕਾਰ ਦਾ ਜਰਾ ਬੜੀ ਹਾਲਾਤ ਮੁਸ਼ਕਲ ਹੈ ਜੀ ਬਹੁਤ ਜ਼ਿਆਦਾ ਹਾਲਾਤ ਮੁਸ਼ਕਲ ਹੈ ਹਿੰਦਾ ਨਹੀਂ ਸਕਦੇ ਸਰਕਾਰ ਨੂੰ ਕਿ ਅਸੀਂ ਕਿਤਰਾ ਦਿਨ ਬਸਰ ਕਰ ਰਹੇ ਹਾਂ ਜੀ ਬਹੁਤ ਔਖੇ ਇਹ ਤੁਹਾਡੀ ਫਰਿਆਦ ਹੈ ਸਰਕਾਰ ਫਰਿਆਦ ਇਹ ਹੈ ਕਿ ਅਸੀਂ ਸਰਕਾਰ ਅੱਗੇ ਇਹ ਹੀ ਕਰਦੇ ਆ ਕਿ ਸਾਡਾ ਸਾਨੂੰ ਇਨਸਾਫ ਵੀ ਦਵਾਇਆ ਜਾਏ ਤੇ ਮੇਰੇ ਪਰ ਆ ਛੇਤੂ ਦੇ ਸ਼ਾਦੀ ਜਿੱਥੇ ਵੀ ਹੈ ਜਿਸ ਹਾਲਾਤਾਂ 'ਚ ਵੀ ਹੈ ਉਹਨੂੰ ਵਾਪਸ ਇੰਡੀਆ ਭੇਜਿਆ ਜਾਏ ਸਾਡੀ ਇਹ ਹੀ ਹੱਥ ਜੋੜ ਕੇ ਬੇਨਤੀ ਸਰਕਾਰ ਅਗੇ ਸਾਲ 1 ਸਾਲ 2-3 ਮਹੀਨੇ ਉੱਪਰ ਹੋ ਗਏ ਨਾ ਕੋ ਗੱਲ ਨਾ ਕੋਈ ਫੋਨ ਉਸਨੇ ਪਤਾ ਨਹੀਂ